ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਗੈਂਗਸਟਰਾਂ ਦੇ ਵਾਰ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਤਿੰਨ ਦੋਸ਼ੀ ਅਸੀਂ ਫੜੇ ਆ ਇਹ ਸੱਤ ਬੜੇ ਸਫਿਸਟੀਕੇਟਿਡ ਤੇ ਲੀਥਲ ਵੈਪਨ ਜਿਨ੍ਹਾਂ ਚ ਦੋ ਆਟੋਮੈਟਿਕ ਫਾਇਰ ਵੀ ਕਰਦੇ ਆ ਉਹ ਪਿਸਟਲਸ ਅਸੀਂ ਫੜੇ ਆ ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਤਾਂ ਇਹ ਆਸਟਰੀਅਨ ਮੇਡ ਬਲੌਕ ਜਿਹੜਾ 9mm ਹੈ ਤਿੰਨ ਫੜੇ ਗਏ ਆ ਇਟਾਲੀਅਨ ਜਿਹੜੀ ਮੇਡ ਇਨ ਇਟਲੀ ਦੇ ਬਰਾਟਾ ਹੈਗਾ 9mm ਇਹ ਵੀ ਇੱਕ ਆਟੋਮੈਟਿਕ ਫਾਇਰ ਕਰਦਾ ਪਿਸਤਲ ਬੜਾ ਲੀਥਲ ਹੈ 터ਕੀ ਦੇ ਹੈਗੇ ਜ਼ਿਗਾਨਾ 9mm ਤੇ 터ਕੀ ਦਾ ਹੀ PX5 9mm ਇਹ ਵੀ ਬੜੇ ਸੋਫਿਸਟੀਕੇਟਿਡ ਪਿਸਤਲ ਨੇ ਇਹਨਾਂ ਤੋਂ ਇਲਾਵਾ 0.304 ਦਾ ਇੱਕ ਪਿਸਤਲ ਵੀ ਫੜਿਆ ਗਿਆ ਜਿਹੜਾ ਕਿ ਸਟਾਰ ਵਾਲਾ ਪਿਸਤਲ ਹੈ ਹਮ ਚਾਈਨਾ ਵਗੈਰਾ ਤੋਂ ਪਹਿਲਾਂ ਟੈਰਰਿਜ਼ਮ ਵੇਲੇ ਵੀ ਯੂਜ਼ ਕੀਤਾ ਜਾਂਦਾ ਸੀ ਇਹ ਸਾਰੀਆਂ ਕਨਸਾਈਨਮੈਂਟ ਆ ਇਹ ਤਿੰਨ ਮੁਲਜ਼ਮ ਜਿਹੜੇ ਫੜੇ ਗਏ ਆ ਇੰਪੋਰਟੈਂਟ ਨੇ ਬੜੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਡਰਾਪਿੰਗ ਕਰਾਉਂਦੇ ਸੀਗੇ ਤੇ ਉਹਨੂੰ ਅੱਗੇ ਜਿਹੜਾ ਲੋਕਾਂ ਨੂੰ ਡਿਸਟ੍ਰੀਬਿਊਟ ਕਰਦੇ ਸੀ ਔਰ ਪਾਕਿਸਤਾਨ ਬੇਸਡ ਹੈਂਡਲਰਸ ਦੇ ਇਸ਼ਾਰਿਆਂ ਤੇ ਇਹ ਸਾਰਾ ਕੰਮ ਹੁੰਦਾ ਸੀ ਉਹੀ ਇੱਕ ਇਹਨਾਂ ਦਾ ਕਾਮਨ ਫੈਕਟਰ ਵੀ ਹੈ ਜਿਹੜੇ ਬੰਦੇ ਫੜੇ ਗਏ ਚ ਰੇਸ਼ਮ ਸਿੰਘ ਏਲੀਅਸ ਖੁੱਲਾ ਇਹ ਦਲੇਰੀਪਿੰਡ ਹੈ ਪੀਐਸ ਖਾਲੜਾ ਤਰਨਤਾਰਨ ਦਾ ਬਾਈਕ ਸਾਲ ਦੀ ਉਮਰ ਹੈ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਇਹਦੇ ਤੇ ਪਰਚਾ ਨਹੀਂ ਹੈ ਪਰ ਇਹਦਾ ਪਿੰਡ ਕਿਉਂਕਿ ਬਾਰਡਰ ਦੇ ਨੇੜੇ ਹੈ ਇਸ ਕਰਕੇ ਇਹਨੇ ਆਪਣੀਆਂ ਜਿਹੜੀਆਂ ਪ੍ਰੀ ਡੈਸਟਿਨੇਟ ਲొਕੇਸ਼ਨ ਤੇ ਜਿਵੇਂ ਆਪਾਂ ਪਹਿਲਾਂ ਮੋਟਰ ਸਪਰੇਡ ਹੀ ਦੇਖਦੇ ਆ ਡ੍ਰੋਪਿੰਗ ਕਰਾ ਰੰਦਾ ਸੀ ਤੇ ਉਸ ਤੋਂ ਬਾਅਦ ਪਿਕਅਪ ਕਰਾ ਲੈਂਦੇ ਸੀ ਇਹਦਾ ਜਿਹੜਾ ਖਾਸ ਸਾਥੀ ਹੈਗਾ ਉਹ ਵਿਸ਼ਾਲ ਹੈ ਉਹ ਵੀ ਪਿੱਖੀ ਪਿੰਡ ਦਾ ਰਹਿਣ ਵਾਲਾ ਬਾਈਕ ਸਾਲ ਦੀ ਉਮਰ ਹੈ ਉਹ ਇੱਕ ਫੈਕਟਰੀ 'ਚ ਕੰਮ ਕਰਦਾ ਲੁਧਿਆਣੇ ਇਹ ਇਹਦੇ ਵਿੱਚ ਜਿਹੜਾ ਲਾਲਚ ਵਾਸਤੇ ਨਾਲ ਇਧਰ ਇਹ ਵੀ ਕੰਮ ਨਾਲ ਨਾਲ ਕਰ ਰਿਹਾ ਇਹਨਾਂ ਦੇ ਤੀਸਰਾ ਹੈਗਾ ਸੁਮਿਤ ਇਲੀਏ ਸਚਨ ਇਹ ਗੁਮਾਨਪੁਰਾ ਪੀਐਸ ਕ੍ਰਿੰਡਾ ਅਮਰਸਰ ਰੂਰਲ ਦਾ ਰਹਿਣ ਵਾਲਾ ਮੇਨ ਇੰਟਰਸਿੰਗ ਗੱਲ ਇਹ ਹੈ ਕਿ ਕਾਰ ਸੇਲ ਪਰਚੇਸ ਦਾ ਕੰਮ ਕਰਦਾ ਸੋ ਟੋਟਲ ਜਿਹੜੀ ਰਿਕਵਰੀ ਹੋਈ ਹੈ ਉਹਦੇ 7 ਪਿਸਟਲ ਔਰ ਇੱਕ ਸਵਿਫਟ ਕਾਰ ਦੀ ਜਿਹੜੀ ਸੁਮਿੱਤ ਦੀ ਹੈ ਮੇਨ ਸੁਮਿੱਤ ਦਾ ਇਹਨਾਂ ਨੂੰ ਇਹ ਫਾਇਦਾ ਸੀ ਕਿ ਬੇਸਿਕਲੀ ਅਮਰਸਰ ਵੀ ਇਹਨੇ ਕਿਰਾਏ ਤੇ ਜਗ੍ਹਾ ਲਈ ਹੋਈ ਸੀ ਇਸ ਸੇਲ ਪਰਚੇਸ ਦਾ ਜਦੋਂ ਕੰਮ ਕਰਦਾ ਤੇ ਨਾਲ ਉਹ ਇੱਕ ਉਹਦਾ ਬਣ ਜਾਂਦਾ ਕਿ ਪਾਜਾ ਬਣ ਜਾਂਦਾ ਕਿ ਉਹਨੂੰ ਕਵਰ ਆ ਮਿਲ ਜਾਂਦਾ ਕਿ ਮੈਂ ਉੱਥੇ ਜਾ ਰਿਹਾ ਮੈਂ ਉੱਥੇ ਜਾ ਰਿਹਾ ਕਾਰ ਦੇ ਕਰਕੇ ਦੇਖਣ ਜਾ ਰਿਹਾ ਉਸ ਗੱਲ ਦਾ ਫਾਇਦਾ ਲੈਂਦੇ ਸੀਗੇ ਸੋ ਮੇਰਾ ਮੰਨਣਾ ਕਿ ਕਾਫੀ ਵੱਡਾ ਜਿਹੜਾ ਹੈਗਾ ਇੰਟਰਨੈਸ਼ਨਲ ਡਰਗ ਜਿਹੜਾ ਸੌਰੀ ਨਾਰਕ ਤੇ ਦਾ ਆਰਮਜ਼ ਮੋਡਿਊਲ ਹੈ ਉਹ ਡਿਸਮੈਂਟਲ ਹੋਇਆ ਸਾਰਾ ਨੈਟਵਰਕ ਇਹਨਾਂ ਦਾ ਔਰ ਦੋ ਬੰਦੇ ਤਰਨਤਾਰਨ ਡਿਸਟ੍ਰਿਕਟ ਦੇ ਨੇ ਕਮਰਸਰ ਰੂਰਲ ਦਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਇਹ ਟੀਮ ਹੈ ਜਿਹਦੀ ਰਹਿਨਮਾਈ ਰਵਿੰਦਰਪਾਲ ਜੀ ਕਰ ਰਹੀ ਸੀ ਨਾਲ ਸਾਡੇ ਜਗਵਿੰਦਰ ਏਡੀਸੀਪੀ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਹਨਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਨਾਲ ਇਹ ਸਾਰਾ ਜਿਹੜਾ ਇਹ ਤੇ ਇਨਵੈਸਟੀਗੇਟ ਕਰਦੇ ਹੋਏ ਸਾਰੀ ਇਹ ਜਿਹੜੀ ਆਪਰੇਸ਼ਨ ਨੂੰ ਅੰਜਾਮ ਦਿੱਤਾ ਏ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਸ ਇਹ ਕਿੰਨੇ ਕੇ ਮਾਮਲੇ ਸਾਰੇ ਇਹਨਾਂ ਦੇ ਦੱਸੇਗੇ ਕਿਸੇ ਤੇ ਵੀ ਕੋਈ ਨਹੀਂ ਮੇਨ ਇੰਟਰਸਟਿੰਗ ਗੱਲ ਇਹ ਹੈ ਔਰ ਕਾਫੀ ਐਕਟਿਵ ਇਹਨਾਂ ਦੀ ਜਿਹੜੀ ਮੂਵਮੈਂਟ ਰਹੀ ਹੈ ਕਿਉਂਕਿ ਜੋ ਇਹਨਾਂ ਦੇ ਦਸ਼ਮਨ ਤ압 ਕਾਫੀ ਡਰੋਨ ਨੇ ਇਸ ਟਾਈਮ ਇੰਟਰਨੈਸ਼ਨਲ ਬਾਰਡਰ ਤੋਂ ਰੈਗੂਲਰਲੀ ਪੁਸ਼ ਹੋ ਰਹੇ ਨੇ ਇੰਡੀਅਨ ਟੈਰੀਟਰੀ ਦੇ ਵਿੱਚ ਔਰ ਉਹਦੇ ਚ ਇਹਨਾਂ ਨੂੰ ਇਸ ਗੱਲ ਦਾ ਫਾਇਦਾ ਉਠਾਉਣ ਚ ਇਹ ਕਾਮਯਾਬ ਰਹੇ ਹੈ ਕਿ ਚਾਰ-ਪੰਜ ਮਹੀਨੇ ਤੋਂ ਐਕਟਿਵ ਸੀ ਕਿ ਕਾਫੀ ਜੋ ਤਾਂ ਕਰਨ ਕਰਨ ਬਾਰਡਰ ਦੇ ਉੱਤੇ ਸੈਕਟਰੀ ਆ ਚੁੱਕੇ ਨੇ ਬੋਲਦੇ ਇਹਦੇ ਬਾਰੇ ਦੋ ਜਾਂ ਤਿੰਨ ਕਹਿ ਰਹੇ ਨੇ ਅਜੇ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਟੈਕਨੀਕਲ ਜਿਹੜੀ ਐਨਾਲਿਸਿਸ ਆ ਉਸੇ ਵੀ ਕੱਲ ਚੱਲ ਰਹੀ ਹੈ ਔਰ ਜਿਹੜਾ ਵਿਸ਼ਾਲ ਹੈ ਤਾਂ ਅਸੀਂ ਹੁਣੇ ਅੱਜ ਹੀ ਫੜਿਆ ਸਾਡੀ ਪੁਲਿਸ ਪਾਰਟੀ ਨੇ ਵਿਸ਼ਾਲ ਦੀ ਅਜੇ ਰਿਮਾਨ ਲੈ ਕੇ ਦੀ ਸਿਕੇਸ਼ਨ ਤੇ ਇੰਟਰੋਗੇਸ਼ਨ ਬਾਕੀ ਹੈ ਕਿਉਂਕਿ ਬੰਦਾ ਤੁਸੀਂ ਦੇਖੋ ਵੀ ਲੁਧਿਆਣਾ ਫੈਕਟਰੀ 'ਚ ਕੰਮ ਕਰ ਰਿਹਾ ਤੇ ਪਿੱਖੀਪਿੰਡ ਦਾ ਪਚੌੜਾ ਦਾ ਪ੍ਰਿੰਟਾ ਪਲੇਅਰ ਉਥੋਂ ਦਾ ਹੋਣ ਕਰਕੇ ਬਾਰਡਰ ਦੀ ਪ੍ਰੌਕਸੀਮਿਟੀ ਦੇ ਜਿਹੜੇ ਯੂਥ ਨੇ ਔਰ 22 ਸਾਲ ਦਾ ਇਹ ਲੜਕਾ ਹੈ ਸੋ ਇਹਨੂੰ ਵੀ ਅਸੀਂ ਸਾਰਾ ਪੁੱਛ ਕੇ ਚੇਜ ਦੀ ਹੋਣੀ ਹੈ ਕਿਉਂਕਿ ਅੱਜ ਹੀ ਰੀਸੈਂਟ ਦੀ ਅਰੈਸਟ ਹੋਈ ਹੈ ਤੀਸਰੇ ਨਹੀਂ ਨਹੀਂ ਇਦਾਂ ਦੀ ਨਹੀਂ ਗੱਲ ਜੀ ਅੱਪਾ ਸਾਰੇ ਉੱਥੇ ਐਡੀਐ ਸਿਸਟਮ ਵੀ ਲੱਗੇ ਆ ਬਟ ਬੇਸਿਕਲੀ ਕੀ ਹੁੰਦਾ ਹੈ ਇਹ ਜਿਹੜੇ ਖੇਤ ਬਿਲਕੁਲ ਨਾਲ ਨੇ ਇੰਟਰਨੈਸ਼ਨਲ ਫੈਂਸ ਦੇ ਉਹਨਾਂ ਦੇ ਉੱਤੇ ਡਰਾਪਿੰਗ ਮੇਨ ਗੱਲ ਹੋ ਰਹੀ ਹੈ ਤਾਂ ਕਿ ਉਕੇ ਜਿੱਥੇ ਇੰਟਰਨੈਸ਼ਨਲ ਬਾਰਡਰ ਸ਼ੁਰੂ ਹੁੰਦਾ ਨਾਲ ਹੀ ਬੰਦਾ ਡਰਾਪ ਕਰਕੇ ਹੁਣ ਮੈਂ ਬੀਐਸਐਫ ਤਾਂ ਨਹੀਂ ਇਹਦਾ ਵੱਡਾ ਸਾਰੇ ਹੀ ਬਹੁਤ ਜ਼ੋਰ ਲਾ ਰਹੇ ਪੰਜਾਬ ਪੁਲਿਸ ਤੇ ਬੀਐਸਐਫ ਇਕੱਠੇ ਰਲ ਕੇ ਹੁਣ ਦੇਖੋ ਇਹ ਜਿਹੜੀ ਮਤਲਬ ਏਡੀਐਸ ਸਿਸਟਮ ਨਵੇਂ ਵੀ ਚੱਲ ਰਿਹਾ ਹੁਣ ਉਹਦਾ ਐਕਸਪੈਰੀਮੈਂਟ ਕਰ ਰਹੇ ਆ ਉਹ ਵੀ ਕਾਫੀ ਕਾਮਯਾਬ ਹੈ ਬਟ ਬਾਰਡਰ ਬਹੁਤ ਹੋ ਜਿਆਦਾ ਵਾਸਟ ਹੈ ਔਰ ਜਦੋਂ ਦੂਜੀ ਸਾਈਡ ਤੋਂ ਪੂਰੀ ਬੈਕਅਪ ਹੋਵੇ ਉਈ ਰੋਕ ਟੋਕ ਹੀ ਨਹੀਂ ਫਿਰ ਸਕਾ ਹੋ ਜਾਂਦਾ ਨਾ ਦੇਖ ਕੇ ਅਬਜ਼ਰਵ ਕਰ ਲੈਂਦਾ ਵੀ ਡਰਗ ਵਾਲੀ ਗੱਲ ਹੈ ਜੈਨੀਆਂ ਇਹ ਮੇਨ ਹਥਿਆਰਾਂ ਦਾ ਹੀ ਕੰਮ ਕਰ ਰਹੇ ਜਿਹੜੇ ਕਨਸੈਕਵੈਂਸਟਾਂ ਦੀ ਦੱਸਦੇ ਦੋ ਤਿੰਨ ਆ ਚੁੱਕੀਆਂ ਇਹਨਾਂ ਤੇ ਆ ਰਹੀਆਂ ਜਿਹੜੇ ਕਿਤੇ ਬਚਾਈਆਂ ਸੀ ਉਹ ਲੱਗੇ ਹੋਏ ਆ ਜੀ ਮੈਂ ਤਾਂ ਨਹੀਂ ਇਸ ਟਾਈਮ ਰਿਵੀਲ ਕਰਦਾ ਫਿਰ ਉਹ ਬੰਦੇ ਅਲਰਟ ਹੋ ਜਾਂਦੇ ਆ ਜੀ ਜਿਸ ਤਰ੍ਹਾਂ ਸਪੈਸੀਫਿਕਟ ਹੈ ਇਹ ਕਿਹਨੇ ਕਿਤੇ ਵਰਤਨੀ ਦੀ ਵੱਡੀ ਮਾਰ ਦਾ ਇਹਨਾਂ ਨੇ ਅੱਗੇ ਦੇਣੀਆਂ ਸੀ ਜੀ ਇਹਨਾਂ ਨੇ ਰੱਖਿਆ ਬੇਸਿਕਲੀ ਕੀ ਕਰ ਰਹੇ ਆ ਜਿਵੇਂ ਨਾਰਕੋ ਦਾ ਵੀ ਤੁਸੀਂ ਦੇਖਿਆ ਕਿ ਡੰਪ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਇਕੱਠੀ ਜਦੋਂ ਇਸ਼ਾਰਾ ਆਇਆ ਜਦੋਂ ਸੱਤ ਪਿਸਟਲ ਹੋ ਗਏ ਇਹਨਾਂ ਕੋਲ ਉਸ ਤੋਂ ਬਾਅਦ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਤਿੰਨ ਉੱਥੇ ਦੇ ਦਿਓ ਦੋ ਇੱਥੇ ਦੇ ਦਿਓ ਇਦਾਂ ਦਾ ਕੰਮ ਚੱਲਦਾ ਉਹ ਲੱਕੀਲੀ ਪਹਿਲਾਂ ਹੀ ਇਹ ਫੜੇ ਜਾਂਦੇ ਆ ਮੈਂ ਇਸ ਟੀਮ ਨੂੰ ਮੁਬਾਰਕਬਾਦ ਦਿੰਨਾ ਪੜੀ ਨੂੰ ਕਿ ਬਹੁਤ ਵਧੀਆ ਇਹਨਾਂ ਨੇ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਤਿੰਨੋਂ ਮੇਨ ਮੁਲਜ਼ਮ ਫੜੇ ਗਏ ਨਹੀਂ ਤਾਂ ਇੱਕ ਅਦਾ ਮਿਸ ਹੋ ਜਾਂਦਾ ਜੋ ਦੂਜੇ ਫੜੇ ਗਏ ਤੋ ਇਹਦਾ ਹੁਣ ਜਿਹੜੀ ਪੁੱਛੇ ਚ ਸ ਇਹਨਾਂ ਦੀ ਇਕੱਠੀ ਹੋ ਕੇ ਤੇਨੂੰ ਫਾਈਨਲਾਈਜ਼ ਕਰਾ ਸਰ ਐਕਸਪੀਰੀ ਦੇ ਲਏ ਨੇ ਜਿਹੜੀ ਇਸ ਤੋਂ ਪਹਿਲਾਂ ਇਹਨਾਂ ਦੇ ਮੈਂ ਦੇਖੋ ਉਹ ਉਹ ਉੱਤੇ ਅਸੀਂ ਕੰਮ ਕਰ ਰਹੇ ਹਾਂ ਜੀ ਮੈਂ ਬੇਨਤੀ ਤੁਹਾਨੂੰ ਉਹੀ ਕੀਤੀ ਹੈ ਬਿਕੋਜ਼ ਅਸੀਂ ਜੇ ਹੁਣ ਦੱਸ ਦਿੰਨੇ ਬੰਦੇ ਅਲਰਟ ਹੋ ਜਾਂਦੇ ਅੱਜ ਸਰ ਕਾਰਨ ਕੀ ਸਮਝਦੇ ਆ ਰੋਜ਼ ਹੰਪਸਾ ਹੁੰਦੀਆਂ ਹਥਿਆਰ ਪੜੇ ਜਾਂਦੇ ਨੇ heroin ਪੜੀ ਜਾਂਦੀ ਆਪਾਂ ਉਹ ਵੀ ਬੜੀ ਐਕਸੈਂਪਲ ਦਿੱਤਾ ਆਪਾਂ ਉਹਨਾਂ ਨੂੰ ਫੜਦੇ ਆ ਬੰਦੇ ਵੀ ਕਾਬੂ ਕਰਦੇ ਪਰ ਫਿਰ ਵੀ ਆਇਦਰ ਕੋਈ ਨਾ ਕੋਈ ਸੇਵ ਚੁੱਕਦਾ ਪਿਆ ਕਾਰਨ ਕੀ ਮਾਰਨ ਕਾਰਨ ਇਹ ਹੈ ਜੀ ਕਿ ਬੇਸਿਕਲੀ ਤਾਂ ਸਾਡੇ ਪ੍ਰੌਕਸੀ ਵਾਰ ਹੈ ਜਿਹੜੀ ਇੰਟਰਨੈਸ਼ਨਲ ਬਾਰਡਰ ਦੇ ਪਰਲੇ ਪਾਸੇ ਕੋਹਾਂਡੀ ਬੁਲਕੇ ਇਸੇ ਕੰਮ ਤੇ ਲੱਗਿਆ ਜਿਸੇ ਕੋ ਰੋਕ ਟੋਕੇ ਦੀ ਆਰਗੇਨਾਈਜ਼ ਤਰੀਕੇ ਨਾਲ ਬੰਦਿਆਂ ਨੂੰ ਤੁਸੀਂ ਕੰਫਰਟੇਬਲ ਕਰਕੇ ਉਹ ਕੰਮ ਕਰਵਾ ਰਹੇ ਆਂ ਦੂਜੀ ਗੱਲ ਹੈ ਕਿ ਸਾਡੇ ਬੰਦੇ ਵੀ ਛੋਟੇ ਲਾਲਚ ਦੇ ਵਿੱਚ ਹੋਰ ਕੋਈ ਕੰਮ ਕਰਨਾ ਨਹੀਂ ਚਾਹੁੰਦੇ ਉਹਨਾਂ ਨੂੰ ਲੱਗਦਾ ਵੀ ਇੱਕ ਅਦਾ ਗੇੜਾ ਮਾਰ ਲਓ ਚਾਰ ਪੈਸੇ ਬਣਾ ਲੈਣ ਸੋ ਬੇਸਿਕਲੀ ਗੱਲ ਇਹੀ ਹੈ ਕਿ ਯੂਥ ਨੂੰ ਔਰ ਸਾਡੇ ਜਿਹੜੇ ਯੰਗਸਟਰਸ ਨੇ ਸਪੈਸ਼ਲੀ ਉਹਨਾਂ ਨੂੰ ਇਹ ਗੱਲ ਰਿਅਲਾਈਜ਼ ਕਰਨੀ ਬਹੁਤ ਜ਼ਰੂਰੀ ਹੈ ਕਿ ਅਸੀਂ ਮਿਹਨਤ ਕਰਕੇ ਹੀ ਆਪਣੀ ਲਾਈਫ ਨੂੰ ਬੈਟਰ ਲੀਡ ਕਰ ਸਕਦੇ ਆ ਇਹ ਤਾਂ ਚੋਰ ਸਪਾਈ ਵਾਲੀ ਗੱਲ ਹੈ ਵੀ ਅੱਜ ਨਹੀਂ ਫੜੇਗੇ ਕੱਲ ਫੜੇਗੇ ਇਹਦਾ ਪਿਛੋਕੜ ਕੀ ਹੈ ਸਾਡੇ ਜਿਹੜੇ ਇੱਕ ਤਾਂ ਲੇਬਰ ਦਾ ਕੰਮ ਕਰਦਾ ਜੀ ਜਿਹੜਾ ਕਾਰ ਸੇਲ ਦਾ ਕੰਮ ਕਰਦਾ ਸੁਮਿਤ ਮੈਂ ਤੁਹਾਨੂੰ ਦੱਸਿਆ ਸੁਮਿਤ ਬੜਾ ਸ਼ਾਰਪ ਬੰਦਾ ਹੈ ਤੇ ਗੁਮਾਨਪੁਰਾ ਪੀਐਸ ਘੰਡੇ ਦਾ ਰਹਿਣ ਵਾਲਾ ਤੇ ਅਮਰਸੱਤ ਵੀ ਨੇ ਮਕਾਨ ਰੱਖਿਆ ਕਾਰ ਸੇਲ ਪਰਚੇਸ ਦੇ ਬਹਾਨੇ ਨਾਲ ਵਿਸ਼ਾਲ ਬਿਲਕੁਲ ਹੀ ਯੰਗ ਹੈ ਬਲੇਰਪਿੰਡ ਵਿਖੀ ਪਿੰਡ ਦਾ ਰਹਿਣ ਵਾਲਾ 22 ਸਾਲ ਦੀ ਉਹਦੀ ਹੋਈ ਏਜ ਫੈਕਟਰੀ ਚ ਕੰਮ ਕਰਦਾ ਲੁਧਿਆਣੇ ਮੇਨ ਰੇਸ਼ਮ ਹਾਂਜੀ ਪੈਸੇ ਦਾ ਵਾਜ ਸਰ ਇਸ ਕਿਹਾ ਸਕਦੇ ਕਿ ਕੱਪ ਕਰ ਪੈਸਾ ਹੀ ਇਕਨੋਮਿਕ ਰੀਜਨਸ ਹੈ ਪਲਸ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜਕੱਲ ਯੰਗਸਟਰਸ ਨੂੰ ਹੁੰਦਾ ਕਿ ਪਤਾ ਨਹੀਂ ਕੀ ਸਾਨੂੰ ਪਿਸਟਲ ਆ ਰਹੇ ਨੇ ਜਾਂ ਦੇਖ ਰਹੇ ਆ ਉਹ ਆਪਾ ਕਹਿ ਸਕਦਾ ਵੀ ਇੱਕ ਸਟੂਪਿਡਿਟੀ ਮੈਂ ਕਹੂੰਗਾ ਇਹਨੂੰ ਆਪਣੀ ਲਾਈਫ ਖਰਾਬ ਕਰ ਰੇ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ ਨਾ ਇਹਨਾਂ ਨੂੰ ਮੁੜ ਕੇ ਕਿਸੇ ਨੇ ਫੋਨ ਕੀਤਾ ਨਾ ਕਰਨਾ ਤੇ ਮੁੜ ਕੇ ਜੇਲਾਂ ਜਿਨ੍ਹਾਂ ਨੇ ਤੁਰੇ ਫਿਰਨਾ ਆਪਣੀ ਸਾਰੀ ਜਵਾਨੀ ਖਰਾਬ ਕਰ ਲੈਣੀ ਕੋਈ ਅਹਿਸਾਸ ਹੈਗਾ ਕਿ ਇਹ ਗਲਤ ਕੰਮ ਕਰ ਲਿਆ ਦੇਖੋ ਭਾਈ ਸਾਹਿਬ ਗੱਲ ਤਾਂ ਬੜੀ ਸਿੰਪਲ ਹੈ ਜਦੋਂ ਪ੍ਰਿਮਨਲ ਫੜਿਆ ਜਾਂਦਾ ਉਹ ਤਾਂ ਬਹੁਤ ਕੁਝ ਕਹਿੰਦੇ ਆ ਅਹਿਸਾਸ ਤਾਂ ਉਹ ਹੁੰਦਾ ਜੇ ਬੰਦਾ ਰਿਫਾਰਮ ਕਰੇ ਤੋਂ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਅਸੀਂ ਇਹਨਾਂ ਦੀ ਇਨਫੋਰਸਮੈਂਟ ਦੇ ਨਾਲ ਨਾਲ ਹਮੇਸ਼ਾ ਕਾਉਂਸਲਿੰਗ ਵੀ ਜ਼ਰੂਰ ਕਰਦੇ ਹੈਗਾ ਜੀ ਉਹ ਜਿਹੜਾ ਵੀ ਮੋਡਿਊਲ ਦਾ ਲਿੰਕ ਹੈ ਉਹ ਅੱਜ ਨਹੀਂ ਦੱਸ ਸਕਦੇ ਮੇਰੀ ਬੇਨਤੀ ਹੈ ਕਿਉਂਕਿ ਬਕਾਜ਼ ਉਹ ਫਿਰ ਸਾਰਾ ਹੀ ਖਰਾਬ ਹੋ ਜਾਂਦਾ ਇਹਨਾਂ ਨੂੰ ਕੰਮ ਕਰ ਲੈਣ ਦੀ ਹੈ ਬਿਕਾਜ਼ ਮੈਂ ਤੁਹਾਨੂੰ ਦੱਸਿਆ ਕਿ ਇੱਕ ਬੰਦਾ ਤਾਂ ਹੁਣੇ ਫੜਿਆ 12:00 ਵਜੇ ਦੇ ਕਰੀਬ ਤਾਂ ਉਹ ਇੰਨੀ ਜਲਦੀ ਲੱਗਦਾ ਤੁਹਾਨੂੰ ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਉੱਤੇ ਖਿਆਰਾ ਦੇ ਗਾਣੇ ਜਾਂ ਕੋਈ ਵੀ ਚੀਜ਼ ਇਸ ਤੇ ਰਿਪੋਰਟ ਕਰਦੇ ਆ ਤੇ ਉਹ ਉਹਨੂੰ ਲੈ ਕੇ ਇਹ ਜਿਹੜੇ ਨੌਜਵਾਨ ਉਹਨਾਂ ਦੇ ਮਨਾਂ ਵਿੱਚ ਆਂਦਾ ਹੈ ਉਹ ਉਸ ਤਰੀਕੇ ਉਸੇ ਲੈਵਲ ਤੋਂ ਪਰੇ ਦੇ ਦੇਗੀ ਅਸੀਂ ਵੀ ਜਾਂ ਐਕਟਰ ਜਾਂ ਬਰਬਾਸ਼ ਇੱਕ ਉਹ ਲੱਗਦਾ ਤੁਹਾਨੂੰ ਇਸ ਤਿੱਖਾ ਦੇਖੋ ਇਹ ਕੋਈ ਸੋਸ਼ਲ ਮੀਡੀਆ ਦਾ ਇਨਫਲੂਐਂਸ ਤਾਂ ਹੁੰਦਾ ਹੀ ਹੈ ਡੈਫੀਨਿਟਲੀ ਪਰ ਸਾਡੇ ਮਨਜੋਬ ਸੀਐਮ ਸਾਹਿਬ ਦੀ ਪੰਜਾਬ ਗਵਰਨਮੈਂਟ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤੇ ਤੁਹਾਨੂੰ ਦੇਖ ਹੀ ਰਹੇ ਹੋ ਕਿੰਨਾ ਇਫੈਕਟਿਵ ਐਕਸ਼ਨ ਹੋ ਰਿਹਾ ਔਰ ਜਿਹੜਾ ਰੋਂਗ ਕੋਈ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹਾ ਮਿਸ ਇਨਫੋਰਮੇਸ਼ਨ ਜਾਂ ਕੋਈ ਹੋ ਜਾ ਇਨਸਟੀਗੇਟਿੰਗ ਗਾਣਾ ਜਾਂ ਕੋਈ ਚੀਜ਼ ਪੋਸਟ ਪਾਈ ਜਾਂਦੀ ਹੈ ਉਹਦੇ ਖਿਲਾਫ ਐਕਸ਼ਨ ਵੀ ਹੋ ਰਿਹਾ ਨਾਲ ਨਾਲ ਚਾਹੇ ਵੈਪਨ ਬ੍ਰੈਂਡਿੰਗ ਹੈ ਚਾਹੇ ਹੇਟ ਸਪੀਚ ਹੈ ਦੋਨਾਂ ਦੇ ਉੱਤੇ ਕਾਰਵਾਈਆਂ ਬਹੁਤ ਹੋ ਰਹੀਆਂ ਸਰ ਕੋਨ ਵਾਲੇ ਸਾਹਦੇ ਵਿੱਚ ਟੈਨਸ ਮਾਮਲੇ ਦੇ ਵਿੱਚ ਫੋਰਡ ਕਿਤਾਈਆਂ ਹੋ ਸਕਦੀਆਂ ਨੇ ਡੈਫੀਨਿਟਲੀ ਜੀ ਕਿਉਂਕਿ ਅਸੀਂ ਬੈਕਟ੍ਰੈਕ ਦਾ ਇਹਨਾਂ ਦੇ ਕਰਨਾ ਹੀ ਹੈ ਇਹ ਲੜਕਾ ਵੀ ਜਦੋਂ ਹੁਣ ਇਹ ਹੋਰ ਗ੍ਰਿਫਤਾਰੀ ਦੀ ਤੁਹਾਨੂੰ ਐਗਜ਼ੈਂਪਲ ਸਾਹਮਣੇ ਵਿਸ਼ਾਲ ਅੱਜ ਹੀ ਫੜਿਆ ਗਿਆ ਸੋ ਇਹਨੂੰ ਅਸੀਂ ਅੱਗੇ ਫਾਰਵਰਡ ਲੈ ਕੇ ਜਾਵਾਂਗੇ